ਅੱਜ ਤਾਂ ਮਾਫ ਕਰਨਾ, ਬੰਦਾ ਬੰਦਿਆਂ ਨੂੰ ਪੁੱਛਦਾ ਫਿਰਦਾ। ਜਦੋਂ ਸਤਿਗੁਰੂ ਸ਼ਬਦ ਵੀ ਆਉਂਦਾ ਨਾ, ਗੁਰੂ ਸ਼ਬਦ ਵੀ ਆਉਂਦਾ ਹੈ ਨਾ, ਦੇਹਾਂ ਮਗਰ ਭੱਜਦਾ ਹੈ। ਗੁਰੂ ਕੌਣ ਹੈ? ਸੱਚਾ, ਜਿਹਦੇ ਉਪਦੇਸ਼ ਵਿੱਚੋਂ ਜੀਵਨ ਮਿਲੇ। ਐਸਾ ਥੋੜਾ ਵੀ ਗੁਰੂ ਕਹੇ ਜੀ ਮੈਂ ਗੋਭੀ ਦੇ ਫੁੱਲ ਨੂੰ ਹੱਥ ਲਾਤਾ ਤੇ ਹੁਣ ਇਹ 2 ਲੱਖ ਦਾ ਹੋ ਗਿਆ। ਇਹੋ ਜਿਹੇ ਗੁਰੂ ਵੀ ਹੈਗੇ ਨੇ, ਉਹਨੂੰ ਵੀ ਲੋਕ ਸਤਿਗੁਰੂ ਕਹਿੰਦੇ ਨੇ। ਸਾਡਾ ਸਤਿਗੁਰੂ ਤਾਂ ਉਹ ਹੈ ਜਿਹੜਾ ਜੀਵਨ ਨੂੰ ਅਮੋਲਕ ਬਣਾ ਦਿੰਦਾ ਹੈ, ਕੱਚ ਤੋਂ ਕੰਚਨ ਬਣਾਉਂਦਾ। ਕੱਚੋਂ ਕੰਚਨ ਭਇਓ, ਸ਼ਬਦ ਗੁਰ ਸਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ। ਬਿਖ ਵਾਲੇ ਜੀਵਨ ਨੂੰ ਵੀ ਅੰਮ੍ਰਿਤ ਬਣਾ ਦਿੰਦਾ ਹੈ ਗੁਰੂ। ਗੁਰੂ ਕੋਲੇ ਕਲਾ ਹੈ। ਵੈਸੇ ਤਾਂ ਸਮਾਜ ਵਿੱਚ ਬੜੇ ਲੋਕ ਨੇ ਜਿਹੜੇ ਸਤਿਗੁਰੂ, ਗੁਰੂ ਇਦਾਂ ਦੇ ਸ਼ਬਦ ਦੇਹਾਂ ਦੇ ਨਾਲ ਵੀ, ਬੰਦਿਆਂ ਨਾਲ ਵੀ ਅੱਜ ਅਜੋਕੇ ਸਮੇਂ 'ਚ ਲਾ ਕੇ ਬੈਠੇ ਨੇ। ਤੇ ਈਵਨ ਇੱਥੋਂ ਤੱਕ ਉਹਨਾਂ ਦੇ ਮੰਨਣ ਵਾਲੇ ਪੈਰੋਕਾਰ ਸ਼ਰਧਾਲੂ ਦਸਤਾਰਧਾਰੀ ਹੋਣਗੇ, ਤੁਹਾਨੂੰ ਮਿਲਣਗੇ। ਉਹ ਗੁਰੂ ਤੋਂ ਘੱਟ ਉਹਨਾਂ ਦੀ ਪਦਵੀ ਨਹੀਂ ਰੱਖਦੇ। ਉਹ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਣ ਲੱਗਿਆਂ ਕਈ ਵਾਰੀ ਉੱਦਾਂ ਚੰਗੀ ਤਰ੍ਹਾਂ ਨਹੀਂ ਝੁਕਦਾ ਜਿਵੇਂ ਦੇਹ ਦੇ ਅੱਗੇ ਜਾ ਕੇ ਝੁਕਦਾ, ਦੇਹ ਦੇ ਅੱਗੇ। ਤੇ ਮੈਂ ਐਸੇ ਬੰਦੇ ਵੀ ਵੇਖੇ ਨੇ, ਗੁਰੂ ਕੋਲ ਆਉਣਗੇ ਤੇ ਕਈ ਵਾਰੀ ਬਹਾਨਾ ਹੁੰਦਾ ਵੀ ਲੱਤ ਦੁਖਦੀ ਹੈ, ਬਾਂਹ ਦੁਖਦੀ ਹੈ, ਦੇਹ ਦੇ ਕੋਲ ਜਾ ਕੇ ਤੇ ਜ਼ਮੀਨ ਤੇ ਬਹਿਣਾ। ਉੱਥੇ ਸ਼ਬਦ ਨਾਲੋਂ ਵੀ ਜ਼ਿਆਦਾ ਰਿਸਪੈਕਟ ਦੇਹ ਨੂੰ ਦਿੱਤੀ ਜਾਣੀ ਹੈ, ਜਿਹੜੇ ਦੇਹਾਂ ਦੀ ਪੂਜਾ ਕਰਦੇ ਨੇ। ਹੁਣ ਪਾਤਸ਼ਾਹ ਜੀ ਇੱਥੇ ਕਹਿੰਦੇ ਨੇ, ਨਿਕਟ ਬੁੱਝੈ ਸੋ ਬੁਰਾ ਕਿਉਂ ਕਰੇ। ਜਿਹਨੇ ਨਿਕਟ ਬੁੱਝ ਲਿਆ, ਜਿਸਨੇ ਭੇਦ ਸਮਝ ਲਿਆ, ਉਹ ਕੈਮਰਾ ਨਹੀਂ ਵੇਖੇਗਾ ਫਿਰ ਇੱਥੇ ਰਿਕਾਰਡਿੰਗ ਹੋ ਰਹੀ ਹੈ। ਉਹਦੀ ਜ਼ਿੰਦਗੀ 'ਚੋਂ ਬੁਰਿਆਂ ਕੰਮਾਂ ਦੀ ਗਿਣਤੀ ਘਟ ਜਾਏਗੀ ਤੇ ਚੰਗੇ ਕੰਮਾਂ ਦੀ ਗਿਣਤੀ। ਹੁਣ ਕਈ ਵਾਰੀ ਸੋਚੀਦਾ ਹੈ ਵੀ ਜੇ ਆਪਾਂ ਜ਼ਿੰਦਗੀ 'ਚ ਬੁਰੇ ਕੰਮ ਘੱਟ ਕਰਾਂਗੇ, ਚੰਗੇ ਕੰਮ ਵੱਧ ਕਰਾਂਗੇ, ਤੇ ਫਾਇਦਾ ਕਿਹਦਾ ਹੋਣਾ ਭਲਾ? ਫਾਇਦਾ ਤੇ ਆਪਣਾ ਹੀ ਹੋਣਾ ਹੈ। ਮਤਲਬ ਜੇ ਕੋਈ ਬੰਦਾ ਜ਼ਿੰਦਗੀ 'ਚ ਬੁਰੇ ਕੰਮ ਘਟਾ ਦੇਵੇ, ਚੰਗੇ ਕੰਮ ਵਧਾ ਦੇਵੇ, ਤੇ ਫਾਇਦਾ ਕਿਹਦਾ ਹੋਏਗਾ ਜੀ? ਸਭ ਤੋਂ ਪਹਿਲਾਂ ਜਿਹੜਾ ਬੰਦਾ ਕਰੇਗਾ ਉਹਦੇ ਹੋਏਗਾ ਨਾ। ਇਹ ਸੇਮ ਜਵਾਕਾਂ ਵਾਲੀ ਗੱਲ ਹੈ। ਜਿਵੇਂ ਜਵਾਕ ਨੂੰ ਮਾਂ ਨਵਾਉਂਦੀ ਸੀ ਨਾ, ਤਾਂ ਕਈ ਵਾਰੀ ਬੱਚਾ ਬਾਂਹ ਛੁਡਾ ਛੁਡਾ ਕੇ ਬਾਹਰ ਨੂੰ ਭੱਜਦਾ ਸੀ, ਤੇ ਉਹਨੂੰ ਇਹ ਨਹੀਂ ਸੀ ਪਤਾ ਵੀ ਮਾਂ ਨੂੰ ਆਂਦੀ, ਪੁੱਤ ਤੈਨੂੰ ਮੈਂ ਸੋਹਣਾ ਬਣਾਉਣਾ ਚਾਹੁੰਦੀ ਹਾਂ ਤਾਂ ਕਿ ਤੈਨੂੰ ਹਰ ਕੋਈ ਚੁੱਕੇ, ਜੇ ਤੂੰ ਲਿਬੜਿਆ ਹੋਇਆ ਤਾਂ ਤੇਰੇ ਵੱਲ ਕਿਸੇ ਨੇ ਵੇਖਣਾ ਵੀ ਨਹੀਂ। ਗੁਰੂ ਵੀ ਮਾਂ ਹੈ। ਗੁਰੂ ਜੀ ਸਾਨੂੰ ਅੰਦਰੋਂ ਬਾਹਰੋਂ ਸਾਫ਼ ਕਰਨਾ ਚਾਹੁੰਦੇ ਨੇ। ਤਾਂ ਹੀ ਤੇ ਆਖਿਆ ਸੀ, ਪੂਤਾ, ਹੇ ਪੁੱਤਰਾ, ਮਾਤਾ ਕੀ ਅਸੀਸ, ਤੈਨੂੰ ਗੁਰੂ ਮਾਂ ਦੀ ਅਸੀਸ ਹੈ। ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਕਾਪੜ ਪੱਤ ਪਰਮੇਸ਼ਰ ਰਾਖੀ। ਜਿਵੇਂ ਕੱਪੜਾ ਬੰਦੇ ਦੀ ਪੱਤ ਢੱਕਦਾ ਹੈ, ਬੰਦੇ ਦਾ ਨਗੇਜ ਢੱਕਦਾ ਹੈ। ਭੋਜਨ kirtan ਨੀਤ, ਇਦਾਂ ਗੁਰੂ ਦਾ ਸ਼ਬਦ ਤੇਰੀ ਪੱਤ ਢੱਕੇ, ਭਾਵ ਤੈਨੂੰ ਚੰਗੇ ਕੰਮਾਂ ਦੀ ਪ੍ਰੇਰਨਾ ਦੇਵੇ। ਕਾਪੜ ਪੱਤ ਪਰਮੇਸ਼ਰ ਰਾਖੀ, ਜਿਵੇਂ ਕੱਪੜਾ ਬੰਦੇ ਦੀ ਪੱਤ ਢੱਕਦਾ, ਇਦਾਂ ਗੁਰੂ ਵੱਲੋਂ, ਗੁਰੂ ਮਾਂ ਵੱਲੋਂ ਤੈਨੂੰ ਅਸੀਸ ਆ। ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਤੈਨੂੰ ਬੁਰਿਆਂ ਕੰਮਾਂ ਤੋਂ ਬਚਾਏ, ਤੇਰੀ ਇੱਜ਼ਤ ਬਣੀ ਰਵੇ।
ਤੇਰਾ ਜੀਵਨ ਵਧੀਆ ਬਣੇ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ। ਜਿਹੜਾ ਨਿਕਟ ਬੁੱਝੇਗਾ ਉਹ ਬੁਰਾ ਨਹੀਂ ਕਰੇਗਾ। ਅਗਲੀ ਪੰਕਤੀ 'ਚ ਨਾਲ ਹੀ ਕਹਿਤਾ, ਬਿਖ ਸੰਚੈ, ਸਾਰੇ ਪੜ੍ਹੋ ਜੀ ਗੁਰੂ ਕੇ ਪਿਆਰਿਓ, ਨਾਲ ਨਾਲ ਸਕਰੀਨ ਤੇ ਆ ਰਿਹਾ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ। ਜਿੰਨੀ ਜ਼ਹਿਰ ਇਕੱਠੀ ਕੀਤੀ ਓਨਾ ਹੀ ਡਰ ਜ਼ਿੰਦਗੀ 'ਚ ਪੈਦਾ ਹੋ ਗਿਆ। ਬਿਖ ਸੰਚੈ ਨਿਤ ਡਰਤਾ ਫਿਰੈ। ਹੁਣ ਬਿਖ ਕੀ ਹੈ ਬਾਣੀ 'ਚ? ਹੁਣ ਬਿਖ ਦਾ ਅਰਥ ਜ਼ਹਿਰ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ। ਹੁਣ ਜਿਹੜੀ ਦੁਨਿਆਵੀ ਜ਼ਹਿਰ ਹੁੰਦੀ ਬੰਦੇ ਨੂੰ ਇਹਦਾ ਦੇ ਦਿਓ ਤੇ ਬੰਦਾ ਫੁੜਕ ਗਿਆ, ਕੋਈ 2-4 ਮਿੰਟ ਅੱਧਾ ਘੰਟਾ ਵੱਧ ਕੱਢ ਜੂਗਾ, ਹਸਪੀਟਲ ਲੈ ਜਾਓਗੇ ਉਹਦਾ ਹੋਰ ਸਮਾਂ ਵੱਧ ਕੱਢ ਜਾਵੇ, ਪਰ ਜ਼ਹਿਰ ਨੁਕਸਾਨ ਕਰਦੀ ਹੈ ਨਾ। ਇੱਥੇ ਕਿਹੜੀ ਬਿਖ? ਅੱਛਾ, ਜਿੰਨੀ ਜ਼ਹਿਰ ਇਕੱਠੀ ਕੀਤੀ, ਬਿਖ ਸੰਚੈ ਨਿਤ ਡਰਤਾ। ਅੱਛਾ, ਡਰ ਕਿਉਂ ਪੈਦਾ ਹੋਇਆ? ਕਿਉਂਕਿ ਜ਼ਹਿਰ ਇਕੱਠੀ ਕੀਤੀ ਸੀ। ਜਿੰਨੀ ਜ਼ਹਿਰ ਇਕੱਠੀ ਕਰੀ ਗਿਆ ਓਨਾ ਡਰ ਵੱਧਦਾ ਗਿਆ। ਅੱਛਾ, gurbani 'ਚ ਜ਼ਹਿਰ ਕਿਹਨੂੰ ਆਖਿਆ ਭਲਾ? ਭਗਤ ਧੰਨਾ ਜੀ ਦੇ ਸ਼ਬਦ ਪੜ੍ਹੀਏ ਆਪਾਂ। ਭਗਤ ਧੰਨਾ ਜੀ ਫਰਮਾਉਂਦੇ ਨੇ, ਭਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ, ਲਾਲਚ ਬਿਖ। ਬਾਣੀ 'ਚ ਲਾਲਚ ਨੂੰ ਜ਼ਹਿਰ ਆਖਿਆ, ਜਿਹੜਾ ਲਾਲਚ ਹੈ ਉਹ ਜ਼ਹਿਰ ਹੈ। ਅੱਛਾ, ਇੱਕ ਜ਼ਹਿਰ ਹੁੰਦਾ ਬੰਦੇ ਨੂੰ ਸਿੱਧਾ ਦੇ ਦਿਓ ਤੇ ਬੰਦਾ ਖਤਮ ਹੋ ਗਿਆ। ਜਿਹੜਾ ਲਾਲਚ ਦਾ ਜ਼ਹਿਰ ਹੈ ਬੰਦੇ ਨੂੰ ਹੌਲੀ ਹੌਲੀ ਮਾਰਦਾ। ਪਤਾ ਕਿੱਦਾਂ ਮਾਰਦਾ? ਜਦੋਂ ਭਾਈ ਸੱਤਾ ਬਲਵੰਡ ਜੀ ਦੀ ਬਾਣੀ ਪੜ੍ਹਦੇ ਆ ਨਾ, ਤੇ ਭਾਈ ਸੱਤਾ ਬਲਵੰਡ ਜੀ ਵਾਰ ਵਿੱਚ ਪਤਾ ਕੀ ਫਰਮਾਉਂਦੇ ਨੇ? ਕਹਿੰਦੇ ਲੱਭ ਵਿਣਾਹੇ ਮਾਨਸਾਂ ਜੋ ਪਾਣੀ ਬੂਰ। ਤੁਸੀਂ ਵੇਖਿਆ ਜਦੋਂ ਪਾਣੀ ਖਲੋਤਾ ਹੋਵੇ ਤੇ ਖਲੋਤੇ ਪਾਣੀ ਤੇ ਜਾਲਾ ਆ ਜਾਂਦਾ, ਉਹਨੂੰ ਬੂਰ ਕਹਿੰਦੇ ਆਪਾਂ। ਜਾਲਾ ਕਿਸੇ ਇਲਾਕੇ 'ਚ ਜਾਲਾ ਕਹਿੰਦੇ, ਕਿਤੇ ਬੂਰ ਕਹਿ ਦਿੰਦੇ। ਜਿਹੜਾ ਪਾਣੀ ਖਲੋਤਾ, ਅੱਛਾ ਖਲੋਤੇ ਪਾਣੀ 'ਚ ਹਮੇਸ਼ਾ ਜਾਲਾ ਆਉਂਦਾ, ਚੱਲਦੇ ਪਾਣੀ 'ਚ ਜਾਲਾ ਨਹੀਂ ਆਉਂਦਾ। ਜਿਹੜਾ ਪਾਣੀ ਖਲੋ ਜਾਂਦਾ ਨਾ, ਖੜੋਤ, ਜਿਹੜੇ ਪਾਣੀ 'ਚ ਖੜੋਤ ਆ ਗਈ, ਜਿਹੜਾ ਪਾਣੀ ਖਲੋ ਗਿਆ ਜਾਲਾ ਵੱਜ ਗਿਆ, ਉੱਥੇ ਉੱਤੇ ਜਾਲਾ ਆ ਗਿਆ। ਅੱਛਾ, ਪਾਣੀ ਕਿੰਨਾ ਸੋਹਣਾ ਸੀ, ਜਾਲੇ ਨੇ ਪਾਣੀ ਦੀ ਸੁੰਦਰਤਾ ਖਰਾਬ ਕਰ ਦਿੱਤੀ। ਮਾੜਾ ਜਿਹਾ ਜਾਲਾ ਪਰਾਂ ਕਰਦੇ ਹੋ, ਥੱਲੇੋਂ ਪਾਣੀ ਸਾਫ਼ ਨਿਕਲ ਆਉਂਦਾ। ਲੱਭ ਵਿਣਾਹੇ ਮਾਨਸਾਂ, ਲੱਭ ਲਾਲਚ, ਵਿਣਾਹੇ ਮਾਨਸਾਂ, ਵਿਣਾਹੇ ਦਾ ਅਰਥ ਨਾਸ਼ ਕਰਦਾ ਹੈ, ਮਾਨਸਾਂ ਦਾ ਅਰਥ ਹੈ ਮਨੁੱਖਾਂ ਨੂੰ। ਜਿਵੇਂ ਪਾਣੀ ਦੀ ਸੁੰਦਰਤਾ ਨੂੰ ਬੂਰ ਜਾਲਾ ਖਰਾਬ ਕਰ ਦਿੰਦਾ ਹੈ, ਇਦਾਂ ਲਾਲਚ ਮਨੁੱਖਾਂ ਦੀ ਸੁੰਦਰਤਾ ਨੂੰ ਖਰਾਬ ਕਰ ਦਿੰਦਾ ਹੈ। ਤੁਸੀਂ ਵੇਖਿਓ, ਜਿੰਨਾ ਮਰਜ਼ੀ ਬੰਦੇ ਨੇ ਕੱਪੜੇ ਸੋਹਣੇ ਪਾਏ ਹੋਣ, ਐਨ ਵਧੀਆ ਘਰ 'ਚ ਰਹਿੰਦਾ ਹੋਵੇ, ਜੇ ਲਾਲਚ ਹੋਵੇ ਉਹਨੂੰ ਲੋਕ ਕੀ ਆਂਦੇ ਭਲਾ? ਬੰਦਾ ਬਹੁਤਾ ਹੀ ਲਾਲਚੀ ਆ। ਤੇ ਕੱਪੜੇ ਭਾਵੇਂ ਬੰਦੇ ਨੇ ਸਧਾਰਨ ਪਾਏ ਹੋਵੇ, ਸਧਾਰਨ ਘਰ 'ਚ ਰਹਿੰਦਾ ਹੋਵੇ, ਜੇ ਲਾਲਚ ਨਾ ਕਰਦਾ ਉਹ ਕੀ ਆਂਦੇ? ਤੇ ਬੰਦਾ ਬੜਾ ਕਮਾਲ ਦਾ ਬਈ, ਇਹਨੇ ਖਵਾਇਆ ਹੋਊਗਾ ਪਰ ਕਿਸੇ ਦਾ, ਬੋਲੋ ਪਿਆਰਿਓ, ਖਾਧਾ ਨਹੀਂ ਹੋਏਗਾ। ਕੋਈ ਇਹਦੇ ਨਾਲ ਧੋਖਾ ਕਰ ਗਿਆ ਹੋਵੇ, 100 ਵਾਰ ਕਰ ਗਿਆ ਹੋਵੇ, ਪਰ ਇਹਨੇ ਆਪਣੀ ਜ਼ਿੰਦਗੀ 'ਚ ਕਿਸੇ ਨਾਲ ਧੋਖਾ ਨਹੀਂ ਕੀਤਾ। ਸੁੰਦਰਤਾ ਆਪੇ ਆ ਗਈ ਨਾ।
ਲੋਕ ਉਹਦੀ ਤਾਰੀਫ ਕਰਦੇ ਨੇ, ਨੁਕਸਾਨ ਕਹਿੰਦੇ ਕਿਸੇ ਨੇ ਭਾਵੇਂ ਇਹਦਾ ਨੁਕਸਾਨ ਕੀਤਾ ਹੋਵੇ, ਪਰ ਇਹਨੇ ਨਹੀਂ ਕਿਸੇ ਦਾ ਨੁਕਸਾਨ ਕੀਤਾ। ਲੱਭ ਵਿਣਾ, ਹੁਣ ਇੱਕ ਇੱਕ ਪੰਕਤੀ ਵਿੱਚ ਵੀ ਕਿੱਡਾ ਵੱਡਾ ਮੈਸੇਜ ਹੈ। ਲੱਭ ਵਿਣਾ ਹੈ ਮਾਨਸਾਂ ਜਿਉ ਪਾਣੀ ਬੂਰ। ਅੱਛਾ, ਪਾਣੀ ਸਾਫ਼ ਹੈ, ਸੋਹਣਾ ਵਾ, ਮਾੜਾ ਜਿਹਾ ਉੱਤੋਂ ਜਾਲਾ ਪਰਾਂ ਕਰ ਦਈਏ, ਪਾਣੀ ਸੋਹਣਾ ਵਾ। ਬੰਦਾ ਤੇ ਉਹੀ ਵਧੀਆ, ਥੋੜ੍ਹਾ ਜਿਹਾ ਲਾਲਚ ਪਰਾਂ ਕਰ ਦੇਵੇ। ਲਾਲਚ ਨੇ ਜ਼ਿੰਦਗੀ ਤਬਾਹ ਕੀਤੀ। ਅੱਛਾ, ਲਾਲਚ ਨੂੰ ਬਾਣੀ 'ਚ ਕੁੱਤਾ ਵੀ ਆਖਿਆ, ਲੱਭ ਕੁੱਤਾ, ਲਾਲਚ ਰੂਪੀ ਕੁੱਤਾ ਅੰਦਰ ਬੈਠਾ ਹੋਇਆ ਬੰਦੇ ਦੇ। ਤੋ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਹੁਣ ਸਮਝ ਆ ਗਈ ਬਿਖ ਕੀ ਹੈ। ਬਿਖ ਜਿੰਨੇ ਵੀ ਵਿਕਾਰ ਨੇ ਇਹਨਾਂ ਨੂੰ ਜ਼ਹਿਰ ਆਖਿਆ ਬਾਣੀ 'ਚ, ਜਿੰਨੇ ਵੀ ਵਿਕਾਰ ਨੇ। ਲਾਲਚ ਨੂੰ ਸਿੱਧਾ ਕਹਿਤਾ ਵੀ ਭਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਲਾਲਚ ਬਿਖ, ਕਾਮ ਲੁਬਧ ਰਾਤਾ, ਕਾਮ ਵਾਸ਼ਨਾਵਾਂ, ਲਾਲਚ, ਇਹ ਸਭ ਜ਼ਹਿਰ ਹੈ। ਇਹ ਕਿੱਦਾਂ ਮਾਰਦੀ ਹੈ? ਲਾਲਚ ਵੀ ਬੰਦੇ ਨੂੰ ਮਾਰਦਾ। ਲਾਲਚ ਵੀ, ਜਿਹੜਾ ਬੰਦਾ ਲਾਲਚੀ ਹੁੰਦਾ, ਉਹਦੇ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ ਸਭ ਉਹ ਤੋਂ ਕਿਨਾਰਾ ਕਰਨ ਲੱਗ ਪੈਂਦੇ, ਕਹਿੰਦੇ ਛੱਡੋ ਪਰਾਂ, ਇਹ ਵਧੀਆ ਘਟੀਆ ਦਰਜੇ ਦਾ ਇਨਸਾਨ ਆ। ਤੁਸੀਂ ਵੇਖਿਓ ਸਮਾਜ ਵਿੱਚ ਹੌਲੀ ਹੌਲੀ ਲੋਕ ਕਿਨਾਰਾ ਕਰਦੇ ਆ। ਤੇ ਬਾਣੀ 'ਚ ਪਤਾ ਕੀ ਲਿਖਿਆ? ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਤੇ ਅੰਤ ਕਾਲ ਤਿੱਥੇ ਤੋਹੇ ਜਿੱਥੇ ਹੱਥ ਨਾ ਪਾਏ। ਕਹਿੰਦੇ ਲੋਭੀ ਤੇ ਯਕੀਨ ਨਾ ਕਰਿਓ, ਧੱਕਾ ਉਹਨੇ ਜਾ ਕੇ ਉੱਥੇ ਦੇਣਾ ਜਿੱਥੇ ਤੁਹਾਡਾ ਹੱਥ ਪਾਉਣ ਨੂੰ ਜਗ੍ਹਾ ਹੀ ਕੋਈ ਨਹੀਂ ਹੋਣੀ। ਕਈ ਵਾਰੀ ਜਦੋਂ ਕੋਈ ਬੰਦਾ ਉੱਤੋਂ ਡਿੱਗਣ ਲੱਗੇ ਤੇ ਹੱਥ ਪਾਉਣ ਲਈ ਕੋਈ ਮਾੜੀ ਮੋੜ ਕਿਨਾਰਾ ਆ ਜਾਂਦਾ, ਕੋਈ ਬਨੇਰਾ ਬੰਦੇ ਦੇ ਹੱਥ ਆ ਜਾਂਦਾ। ਕਹਿੰਦੇ ਛੱਤ ਤੋਂ ਡਿੱਗਣ ਲੱਗਿਆ ਤੇ ਮਾੜਾ ਮੋੜ ਬਨੇਰਾ ਹੱਥ ਆਜੂ। ਲਾਲਚੀ ਬੰਦਾ ਤਾਂ ਉਹ ਇਨਸਾਨ ਵਾ, ਤੈਨੂੰ ਧੋਖਾ ਜਾ ਕੇ ਉੱਥੇ ਦੇਊ ਜਿੱਥੇ ਤੇਰੀ ਜ਼ਿੰਦਗੀ ਦਾ ਐਂਡ he and ਆ, ਖਤਮ ਹੀ ਖਤਮ ਆ। ਤੋ ਇਸ ਕਰਕੇ ਮਹਾਰਾਜ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੋਹੈ ਜਿੱਥੈ ਹੱਥ ਨਾ ਪਾਏ। ਹੁਣ ਕਈ ਵਾਰੀ ਤੁਸੀਂ ਵੇਖਿਆ ਜਦੋਂ ਆਪਾਂ ਆਪਣੇ ਪੁੱਤਾਂ ਧੀਆਂ ਦੇ ਰਿਸ਼ਤੇ ਵੀ ਕਰਦੇ ਹਾਂ, ਕਈ ਵਾਰੀ ਨਾ ਆਪਾਂ ਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਂਦਾ, ਉਹਦੀ ਨਿਗਾਹ 'ਚੋਂ ਪਤਾ ਲੱਗ ਜਾਂਦਾ ਵੀ ਲਾਲਚ ਹੈਗਾ ਕਿ ਨਹੀਂ ਹੈਗਾ। ਪਰ ਸਮਾਜ ਹੈ, ਕਈ ਵਾਰੀ ਕਹਿੰਦੇ ਨਹੀਂ ਫਿਰ ਵੀ ਚੰਗਾ ਘਰਾਣਾ ਵਾ। ਅਜੇ ਤੱਕ ਇਹ ਨਹੀਂ ਸਮਝ ਲੱਗੀ ਵੀ ਜਦੋਂ ਲਾਲਚ ਪਹਿਲੇ ਦਿਨ ਹੀ ਦੇਖ ਪਿਆ ਵੀ ਘਰਾਣਾ ਚੰਗਾ ਕਿੱਦਾਂ ਹੋਇਆ। ਜਦੋਂ ਤੁਹਾਨੂੰ ਦਿਸ ਹੀ ਪਿਆ ਪਹਿਲੇ ਦਿਨ ਹੀ, ਪਹਿਲੀ ਮਿਲਣੀ 'ਚ ਹੀ ਪਤਾ ਲੱਗ ਗਿਆ ਵੀ ਨਿਗਾਹ ਦੇ ਵਿੱਚੋਂ ਤੁਹਾਨੂੰ ਤੁਹਾਡੀ ਮਿਲਣੀ 'ਚ ਉਹਦੀ ਬੋਲ ਬਾਣੀ 'ਚੋਂ ਪਤਾ ਲੱਗ ਗਿਆ ਵੀ ਲਾਲਚ ਹੈ, ਤੇ ਫਿਰ ਇਹਦਾ ਮਤਲਬ ਹੈ ਨੁਕਸਾਨ ਹੋਏਗਾ, ਫਿਰ ਵਧੀਆ ਇਹਦਾ ਐਂਡ ਨਹੀਂ ਹੋਏਗਾ ਨਾ, ਨੁਕਸਾਨ ਹੋਏਗਾ ਜੇ ਲਾਲਚ ਹੈ ਜ਼ਿੰਦਗੀ 'ਚ। ਤੇ ਹੁਣ ਸਤਿਗੁਰੂ ਜੀ ਕਹਿੰਦੇ ਨੇ ਬਿਖ ਸੰਚੈ ਨਿਤ ਡਰਤਾ ਫਿਰੇ। ਅੱਛਾ, ਜਿੰਨੀ ਜ਼ਹਿਰ ਇਕੱਠੀ ਕੀਤੀ ਓਨਾ ਹੀ ਡਰ ਪੈਦਾ ਹੁੰਦਾ ਗਿਆ, ਤੇ ਜਿਹਨੇ ਅੰਮ੍ਰਿਤ ਇਕੱਠਾ ਕੀਤਾ ਉਹਨੂੰ ਡਰ ਕਾਹਦਾ ਜੀ? ਜਿਹਨੇ ਜ਼ਿੰਦਗੀ 'ਚ ਦੁਨੀਆ ਤੇ ਕਿਸੇ ਦਾ ਸਵਾਰਿਆ ਹੀ ਹੈ, ਕਿਸੇ ਦਾ ਵਿਗਾੜਿਆ, ਉਹਨੂੰ ਡਰਨਾ ਵੀ ਕਾਹਦਾ? ਤੇ ਇੱਕ ਬੇਨਤੀ ਹੋਰ ਸੁਣਿਓ, ਜਿਸ ਬੰਦੇ ਅੰਦਰ ਜ਼ਹਿਰ ਹੋਵੇ ਨਾ, ਭਾਵੇਂ ਸਰਕਾਰ ਵੀ ਉਹਦੀ ਆਪਣੀ ਕਿਉਂ ਨਾ ਹੋਵੇ, ਉਹ ਡਰਦਾ ਹੈ। ਤੇ ਜਿਸ ਬੰਦੇ ਦੇ ਅੰਦਰ ਅੰਮ੍ਰਿਤ ਹੈ, ਭਾਵੇਂ ਉਹਦਾ ਆਪਣਾ ਸਰਕਾਰੀ ਦਰਬਾਰੇ ਨਾਮ, ਤੁਸੀਂ ਸਾਹਿਬਜ਼ਾਦਿਆਂ ਦੀ ਉਦਾਹਰਨ ਵੇਖ ਲਓ, ਨੀਹਾਂ 'ਚ ਖਲੋਣ ਤੱਕ ਵੀ, ਐਨ ਸ਼ਹਾਦਤ ਦਾ ਜਾਮ ਪੀਣ ਤੱਕ ਵੀ ਨਹੀਂ ਡਰੇ, ਤੇ ਵਜ਼ੀਰ ਖਾਨ ਦੇ ਕੋਲ ਡਰ ਹੈ।
ਰਾਜ ਉਹਨਾਂ ਦਾ, ਪਰ ਅੰਦਰੋਂ ਡਰੇ ਨੇ, ਕਿਉਂਕਿ ਜ਼ਹਿਰ ਇਕੱਠੀ ਕੀਤੀ ਹੈ, ਅੰਦਰ ਖੋਟ ਹੈ। ਸਾਹਿਬਜ਼ਾਦੇ ਅੰਦਰ ਖੋਟ ਨਹੀਂ ਹੈਗੀ। ਜਿਹੜੇ ਸ਼ਹਾਦਤ ਦੇ ਜਾਮ ਪੀ ਕੇ ਡਰ ਨਹੀਂ ਹੈਗਾ ਉਹਨਾਂ ਕੋਲ। ਤੋ ਹਜ਼ੂਰ ਸਮਝਾਉਂਦੇ ਨੇ, ਬਿਖ ਸੰਚੈ ਨਿਤ ਡਰਤਾ ਫਿਰੈ। ਅੱਛਾ, ਸ਼ਬਦ ਵੀ ਨਿੱਤ ਹੀ ਵਰਤਿਆ ਇੱਥੇ। ਉਹਦਾ ਡਰ ਡਰ ਕੇ ਹੀ ਜੀਵਨ ਗੁਜ਼ਰਦਾ, ਸਹਿਮਿਆ ਰਹਿੰਦਾ 24 ਘੰਟੇ ਹੀ, ਸਹਿਮ 'ਚ ਜੀਵਨ ਗੁਜ਼ਰਦਾ ਉਹਦਾ। ਕਿਉਂ? ਕਿਉਂਕਿ ਨੇੜੇ ਨਹੀਂ ਬੁੱਝਿਆ ਉਹਨੂੰ। ਜਿਹਨੇ ਨੇੜੇ ਨਹੀਂ ਬੁੱਝਿਆ, ਉਹਦੇ ਕੰਮ ਚੰਗੇ ਕਿੱਥੋਂ ਹੋਣੇ ਨੇ? ਤੋ ਹਜ਼ੂਰ ਸਮਝਾਉਂਦੇ ਨੇ, ਨਿਕਟ ਬੁੱਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ। ਅੱਛਾ, ਦੋਵੇਂ ਪਾਤਰ ਬਰਾਬਰ ਚੱਲ ਰਹੇ ਆ, ਦੋਵਾਂ ਦੇ ਜੀਵਨ ਬਿਆਨ ਕਰ ਰਹੇ ਆ। ਜਿਹੜਾ ਨਿਕਟ ਬੁੱਝ ਲੈਂਦਾ ਉਹ ਬੁਰੇ ਨਹੀਂ ਕਰਦਾ ਕੰਮ, ਜਿਹੜਾ ਨਿਕਟ ਨਹੀਂ ਬੁੱਝਦਾ, ਜ਼ਹਿਰ ਇਕੱਠਾ ਕਰਦਾ, ਵਿਕਾਰ ਇਕੱਠੇ ਕਰੀ ਜਾਂਦਾ ਵਾ, ਉਹ ਡਰਦਾ ਰਹਿੰਦਾ ਵਾ। ਇਹ ਹੁਣ ਮੈਂ ਇਹਨਾਂ ਚੋਂ ਕਿਹੜਾ ਜੀਵਨ ਚੁਣਨਾ, ਇਹ ਮਰਜ਼ੀ ਮੇਰੀ ਆਪਣੀ ਸਾਧ ਸੰਗਤ ਜੀ, ਇਹ ਮਰਜ਼ੀ ਸਾਡੀ ਆਪਣੀ। ਅਸੀਂ ਇਹਨਾਂ ਚੋਂ ਕਿਹੜਾ ਪਾਤਰ ਬਣਨਾ ਚਾਹੁੰਦੇ? ਅਸੀਂ ਡਰਨ ਵਾਲਾ ਬਣਨਾ ਚਾਹੁੰਦੇ ਹਾਂ ਜਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਬੁਰੇ ਕੰਮ ਛੱਡ ਕੇ ਚੰਗੇ ਇਨਸਾਨ ਬਣਨਾ ਚਾਹੁੰਦੇ? ਮਰਜ਼ੀ ਸਾਡੀ ਆਪਣੀ ਆ, ਇਹ ਮਰਜ਼ੀ ਸਾਡੀ ਆਪਣੀ ਆ। ਗੁਰੂ ਸਾਹਿਬ ਨੇ ਦੋਵੇਂ ਰਾਹ ਵਿਖਾ ਦਿੱਤੇ ਸਾਨੂੰ। ਤੋ ਸਾਹਿਬ ਸਮਝਾਉਂਦੇ ਨੇ, ਬਿਖ ਸੰਚੈ ਨਿਤ ਡਰਤਾ ਫਿਰੈ, ਹੈ ਨਿਕਟੇ, ਹੈਗਾ ਨੇੜੇ ਆ, ਅਰ ਭੇਦ ਨਾ ਪਾਇਆ, ਇਹ ਭੇਦ ਨਹੀਂ ਪਾਉਣ ਨੂੰ ਤਿਆਰ ਹੈਗਾ। ਬਿਨ ਸਤਿਗੁਰ ਸਭ ਮੋਹੀ ਮਾਇਆ। ਆੜਾ ਸਭ ਸ਼ਬਦ ਹੈ ਨਾ ਇੱਥੇ, ਤੁਸੀਂ ਵੇਖੋ ਸਭ ਦੇ ਭੱਬੇ ਨੂੰ ਕੋਈ ਮਾਤਰਾ ਨਹੀਂ ਲੱਗੀ ਹੋਈ, ਇਹ ਇਸਤਰੀ ਲਿੰਗ ਸ਼ਬਦ ਹੈ। ਰਹਾਉ ਦੇ ਬੰਦ ਜਿਹੜਾ ਸਭ ਸ਼ਬਦ ਹੈ ਉੱਥੇ ਔਂਕੜ ਲੱਗਾ ਹੋਇਆ, ਉਹ ਪੁਲਿੰਗ ਸ਼ਬਦ ਹੈ। ਇਹ ਜਿਹੜੇ ਬਾਣੀ ਸਮਝ ਕੇ ਪੜ੍ਹਨ ਵਾਲੇ ਮੇਰੇ ਤੁਸੀਂ ਬਜ਼ੁਰਗ ਭੈਣਾਂ ਬੱਚੇ ਬੈਠੇ ਹੋ, ਜਿਹੜੇ ਆਪ ਸਮਝ ਕੇ ਪੜ੍ਹਦੇ। ਹੁਣ ਵੇਖੋ ਸਭ ਦੇ ਭੱਬੇ ਨੂੰ ਔਂਕੜ ਤੇ ਸਭ ਦੇ ਭੱਬੇ ਨੂੰ ਕੋਈ ਮਾਤਰਾ ਨਹੀਂ ਲੱਗੀ ਹੋਈ। ਜਦੋਂ ਮਾਤਰਾ ਤੋਂ ਬਿਨਾਂ ਆਏਗਾ, ਔਂਕੜ ਨਹੀਂ ਲੱਗਾ ਹੋਏਗਾ, ਤੋ ਇਸਤਰੀ ਲਿੰਗ ਸ਼ਬਦ ਹੋਏਗਾ। ਸਭ ਮੋਹੀ ਮਾਇਆ, ਸਾਰੀ ਸਾਰੀ ਇਸਤਰੀ ਲਿੰਗ ਸ਼ਬਦ ਹੈ। ਜਦੋਂ ਔਂਕੜ ਆ ਗਿਆ ਉਦੋਂ ਪੁਲਿੰਗ ਸ਼ਬਦ ਹੈ। ਤੋ ਗੁਰੂ ਸਾਹਿਬ ਜੀ ਨੇ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਜਿਹੜੀ ਸਿਹਾਰੀ ਲੱਗੀ ਆ, ਔਂਕੜ ਆ, ਦੁਲਾਵਾਂ ਨੇ, ਇਹਨਾਂ ਦੇ ਵੀ ਕੋਈ ਅਰਥ ਨਹੀਂ। ਇਹ ਵੀ ਨਹੀਂ ਵੀ ਗੁਰੂ ਸਾਹਿਬ ਨੇ ਕਿਤੇ ਲਿਖ ਦਿੱਤਾ ਤੇ ਕਿਤੇ ਲਿਖਿਆ ਹੀ ਨਹੀਂ। ਹੁਣ ਇੱਕੇ ਸ਼ਬਦ 'ਚ ਇੱਕ ਜਗ੍ਹਾ ਔਂਕੜ ਲਿਖਤਾ, ਹੁਣ ਪਹਿਲੇ ਬੰਦ ਵਿੱਚ ਔਂਕੜ ਹੈ ਨਹੀਂ ਗਾ, ਰਹਾਉ ਦੇ ਬੰਦ ਵਿੱਚ ਔਂਕੜ ਹੈਗਾ ਵਾ। ਤੇ ਤਾਂ ਮਤਲਬ ਗੁਰੂ ਸਾਹਿਬ ਜੀ ਨੂੰ ਵਿਆਕਰਨ ਨੁਕਤੇ ਤੋਂ ਪ੍ਰੋਫੈਸਰ ਸਾਹਿਬ ਸਿੰਘ ਨੇ ਬੜਾ ਕੰਮ ਕੀਤਾ ਇਸ ਬਾਰੇ, ਬਹੁਤ ਜ਼ਿਆਦਾ। ਤੋ ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਨਿਕਟ ਬੁੱਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ, ਹੈ ਨਿਕਟੇ, ਹੈਗਾ ਨੇੜੇ ਆ, ਅਰ ਭੇਦ ਨਾ ਪਾਇਆ। ਇਸ ਭੇਦ ਨੂੰ ਸਮਝਣ ਨੂੰ ਤਿਆਰ ਹੀ ਹੈ ਨਹੀਂ ਮਨੁੱਖ। ਬਿਨ ਸਤਿਗੁਰ, ਸਾਰੇ ਪੜ੍ਹੋ ਜੀ, ਬਿਨ ਸਤਿਗੁਰ ਸਭ ਮੋਹੀ ਮਾਇਆ। ਬਿਨਾਂ ਸਤਿਗੁਰ ਤੋਂ, ਬਿਨਾਂ ਹੁਣ ਸਤਿਗੁਰੂ ਆ ਗਿਆ ਨਾ, ਆਪਾਂ ਗੱਲ ਕਰ ਰਹੇ ਸੀ ਵੀ ਕਈ ਲੋਕ ਦੇਹਾਂ ਨੂੰ ਵੀ ਸਤਿਗੁਰੂ ਕਹਿੰਦੇ ਅੱਜ ਕੱਲ੍ਹ, ਧੰਨ ਧੰਨ ਸਤਿਗੁਰੂ ਤੇਰਾ ਆਸਰਾ, ਸਮਝਦੇ ਹੋ ਤੁਸੀਂ? ਉਹ ਤੇ ਇੱਕ ਕਰੇਲੇ ਨੂੰ ਹੱਥ ਲਾ ਦਿਓ, ਉਹ ਵੀ ਲੱਖਾਂ ਦਾ ਵਿਕਦਾ ਹੈ।
ਪਤਾ ਹੀ ਆਪਾਂ ਨੂੰ ਸਾਰਾ। ਹੁਣ ਇਹਦਾ ਮਤਲਬ ਕੀ ਹੋਇਆ ਵੀ ਸਤਿਗੁਰੂ ਦਾ ਸੱਚਾ ਉਪਦੇਸ਼, ਸਤਿਗੁਰੂ ਦੀ ਸੱਚੀ ਸਿੱਖਿਆ ਵੇਖਿਆ ਜਾਣਾ, ਗੁਰੂ ਦੀ ਸਿੱਖਿਆ ਦੇ ਰਿਜ਼ਲਟ ਵੇਖੇ ਜਾਣੇ। ਸਾਡੇ ਗੁਰੂ ਦੀ ਸਿੱਖਿਆ ਕੀ ਸੀ? ਸਾਡੇ ਗੁਰੂ ਨੇ ਨਹੀਂ ਆਖਿਆ ਵੀ ਆਹ ਚੀਜ਼ ਨੂੰ ਹੱਥ ਲਾਤਾ ਤੇ ਆਹ ਚੀਜ਼ ਇੰਨੀ ਮਹਿੰਗੀ ਹੋ ਗਈ। ਗੁਰੂ ਜੀ ਕਹਿੰਦੇ ਤੇਰੇ ਜੀਵਨ ਦੇ ਵਿੱਚ ਜਦੋਂ ਸੱਚੀ ਸਿੱਖਿਆ ਆਣ ਕੇ ਟਿਕੇਗੀ ਨਾ, ਤੇਰਾ ਜੀਵਨ ਮਹਿੰਗਾ ਹੋਏਗਾ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਿਖਾਦੀ ਦੁਸ਼ਟ ਅਪਵਾਦੀ, ਤੇ ਪੁਨੀਤ ਸੰਗਾਰੇ, ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੋਲ ਉਧਾਰੇ। ਗੁਰੂ ਜੀ ਦੀ ਸੱਚੀ ਸਿੱਖਿਆ ਜਦੋਂ ਅੰਦਰ ਆਣ ਕੇ ਟਿਕੀ, ਤੇਰਾ ਜੀਵਨ ਮਹਿੰਗਾ ਹੋ ਜਾਏਗਾ। ਸਤਿਗੁਰ ਸ਼ਬਦ ਰਤਨ ਹੈ, ਗੁਰੂ ਦਾ ਸ਼ਬਦ ਰਤਨ। ਗੁਰੂ ਦਾ ਸ਼ਬਦ ਜਦੋਂ ਤੇਰੇ ਜੀਵਨ ਚ ਆਣ ਕੇ ਟਿਕੇਗਾ, ਤੇਰਾ ਜੀਵਨ ਵੀ ਮਹਿੰਗਾ ਹੋ ਜਾਏਗਾ।